ਸੋ ਹੈਲੋ ਫਰੈਂਡਸ, कैसे आप सब लोग? ਆਸ਼ਾ ਕਰਦੀ ਕਿ ਤੁਸੀਂ ਸਾਰੇ ਠੀਕ ਹੋਵੋਗੇ। ਪਰਮਾਤਮਾ ਦੀ ਕਿਰਪਾ ਨਾਲ ਅਸੀਂ ਵੀ ਸਾਰੇ ਠੀਕ ਹਾਂ। ਸੋ ਫਰੈਂਡਸ, ਅੱਜ ਮੈਂ ਲੱਗੀ ਸੀ ਆਲੂ ਵਾਲੇ ਪਰੌਂਠੇ ਬਣਾਉਣ। ਤੁਹਾਨੂੰ ਵੀ ਮੈਂ ਦੱਸਦੀ ਹਾਂ ਆਲੂ ਵਾਲੇ ਪਰੌਂਠੇ ਮੈਂ ਕਿਸ ਤਰ੍ਹਾਂ ਬਣਾਉਂਦੀ ਹਾਂ। ਸੋ ਫਰੈਂਡਸ, ਮੈਂ ਲੱਗੀ ਅੱਜ ਆਲੂ ਵਾਲੇ ਪਰੌਂਠੇ ਬਣਾਉਣ। ਆਲੂ ਮੈਂ ਲਏ ਆ ਉਬਾਲ, ਸਵੇਰੇ ਉਬਾਲ ਕੇ ਰੱਖ ਲਏ ਸੀ। ਤੇ ਫਿਰ ਅੱਜ ਧਨੀਆ, ਹਰੀ ਮਿਰਚ ਜਿਹੜੀ ਆ ਉਹਨੂੰ ਮੈਂ ਰਗੜ ਲਿਆ ਹੈ ਕੂੰਡੇ ਵਿੱਚ। ਤੇ ਮੈਂ ਲੈ ਲਿਆ ਹੈ ਜੀਰਾ 1 ਚਮਚ ਤੇ ਨਮਕ ਲੈ ਲਿਆ ਸਵਾਦ ਅਨੁਸਾਰ। ਜੀਰੇ ਨੂੰ ਹੁਣ ਮੈਂ ਕੀ ਤਵੇ ਤੇ ਭੁੰਨ ਲਵਾਂਗੀ। ਇਹਦੇ ਵਿੱਚ ਮੈਂ ਪਾ ਦੂੰਗੀ ਜੀਰਾ। ਤਵਾ ਮੇਰਾ ਗਰਮ ਹੋਣ ਤੋਂ ਬਾਅਦ ਮੈਂ ਪਾ ਦੂੰਗੀ ਇਹਦੇ ਵਿੱਚ ਜੀਰਾ। ਜੀਰੇ ਨੂੰ ਮੈਂ ਥੋੜੀ ਦੇਰ ਲਈ ਭੁੰਨ ਲਵਾਂਗੀ। ਸੋ ਫਰੈਂਡਸ, ਮੇਰਾ ਜੀਰਾ ਭੁੱਜ ਗਿਆ ਆ, ਗੈਸ ਬੰਦ ਕਰ ਦਿੱਤੀ ਆ ਤੇ ਮੈਂ ਇਹਦੇ ਤੇ ਪਾ ਦੂੰਗੀ। ਤੇ ਮੈਂ ਇਹਨੂੰ ਰਗੜ ਲਵਾਂਗੀ। ਅਸੀਂ ਇਹਨੂੰ ਦਰਦਰਾ ਜਿਹਾ ਹੀ ਪੀਸਣਾ ਆ, ਜ਼ਿਆਦਾ ਨਹੀਂ ਪੀਸਣਾ। ਤੁਸੀਂ ਜਿਹੜਾ ਮਾਰਕੀਟ ਦੇ ਵਿੱਚ ਜੀਰਾ ਪਾਊਡਰ ਆਉਂਦਾ, ਤੁਸੀਂ ਉਹ ਵੀ ਪਾ ਸਕਦੇ ਆ, ਪਰ ਮੈਂ ਘਰ ਦੇ ਵਿੱਚ ਇੱਦਾਂ ਹੀ ਬਣਾਉਂਦੀ ਆ। ਜੀਰਾ ਲੈ ਕੇ ਇੱਦਾਂ ਹੀ ਭੁੰਨ ਕੇ ਤੇ ਮੈਂ ਉਹਦੇ ਵਿੱਚ ਪਾਉਂਦੀ ਆ। ਤੇ ਹੁਣ ਮੈਂ ਇਹਨੂੰ ਕੌਲੀ ਦੇ ਵਿੱਚ ਕੱਢ ਲੂੰਗੀ। ਤੇ ਇੱਕ ਪਾਸੇ ਹੁਣ ਮੈਂ ਬੋਲ ਲੈ ਲੂੰਗੀ ਖਾਲੀ, ਇਹਦੇ ਵਿੱਚ ਮੈਂ ਆਲੂ ਪਾ ਲੂੰਗੀ। ਉਹਦੇ ਵਿੱਚ ਮੈਂ ਪਿਆਜ਼, ਧਨੀਆ ਤੇ ਹਰੀ ਮਿਰਚ ਜੋ ਮੈਂ ਰਗੜਿਆ ਸੀ, ਮੈਂ ਉਹ ਪਾ ਦੂੰਗੀ। ਜੀਰਾ ਜਿਹੜਾ ਮੈਂ ਹੁਣੇ ਜਿਹਦਾ ਪਾਊਡਰ ਬਣਾਇਆ, ਦਰਦਰਾ ਪੀਸਿਆ ਸੀ, ਉਹ ਪਾ ਦੂੰਗੀ। ਨਮਕ ਪਾ ਦੂੰਗੀ। ਤੁਸੀਂ ਆਪਣੇ ਹਿਸਾਬ ਨਾਲ ਨਮਕ ਪਾ ਸਕਦੇ ਜਿੰਨਾ ਤੁਸੀਂ ਖਾਂਦੇ ਆ। ਤੇ ਇਹਨੂੰ ਮੈਂ ਮਿਕਸ ਕਰ ਲੂੰਗੀ। ਤੁਸੀਂ ਇਹਦੇ ਵਿੱਚ ਗਰਮ ਮਸਾਲਾ ਵੀ ਪਾ ਸਕਦੇ ਆ, ਪਰ ਅਸੀਂ ਗਰਮ ਮਸਾਲਾ ਨਹੀਂ ਪਾਈਦਾ ਹੈਗਾ। ਜਿਹੜਾ ਇਹਦੇ ਵਿੱਚ ਮੈਂ ਪਿਆਜ਼ ਆ, ਉਹ ਮੈਂ ਉਹਨੂੰ ਰਗੜ ਕੇ ਪਾਇਆ ਤੇ ਤੁਸੀਂ ਇਹਨੂੰ ਕੱਟ ਕੇ ਵੀ ਪਾ ਸਕਦੇ, ਇਹ ਤੁਹਾਡੀ ਮਰਜ਼ੀ ਆ। ਸਾਡੇ ਘਰ ਦੇ ਜਿਹੜਾ ਪਿਆਜ਼ ਆ, ਉਹ ਇਸ ਤਰ੍ਹਾਂ ਕੱਟ ਕੇ ਨਹੀਂ ਪਾਉਂਦੇ ਹੈਗੇ ਇਹ ਪਰੌਂਠਿਆਂ ਦੇ ਵਿੱਚ, ਇਸ ਕਰਕੇ ਮੈਂ ਇਹਨਾਂ ਨੂੰ ਇੱਦਾਂ ਹੀ ਰਗੜ ਕੇ ਪਾਉਂਦੀ ਆ। ਤੁਸੀਂ ਇਹਨੂੰ ਕੱਟ ਕੇ ਵੀ ਪਾ ਸਕਦੇ ਆ। ਹੁਣ ਮੈਂ ਲਵਾਂਗੀ ਪੇੜਾ।
ਇਹਦੇ ਵਿੱਚ ਮੈਂ ਇਹਨੂੰ ਜ਼ਿਆਦਾ ਟਾਈਟ ਟਾਈਟ ਕਰਕੇ ਨਹੀਂ ਦਬਾਉਣਾ ਹੈਗਾ ਇਹਨੂੰ ਵੇਲਣੇ ਨਾਲ। ਤੁਸੀਂ ਜਿਹੜਾ ਮਰਜ਼ੀ ਤੇਲ ਲਗਾ ਸਕਦੇ ਆ, ਘੇ ਵੀ ਲਗਾ ਸਕਦੇ ਆ। ਲੈ ਲਿਆ ਦਹੀਂ, ਪਰੌਂਠੇ। ਇਹ ਬਣਾਇਆ ਮੈਂ ਘਰ ਮੱਖਣ ਬਣਾਇਆ ਸੀ। ਤੁਸੀਂ ਮੇਰੀ ਇਹ ਤੋਂ ਪਿਛਲੀ ਵੀਡੀਓ 'ਚ ਦੇਖ ਸਕਦੇ ਆ ਕਿ ਘਰ ਦਾ ਮੈਂ ਮੱਖਣ ਕਿਸ ਤਰ੍ਹਾਂ ਬਣਾਇਆ ਸੀ। ਮੈਂ ਇਹਦਾ ਲਿੰਕ ਤੁਹਾਨੂੰ ਦੇ ਦੂੰਗੀ। ਸੋ ਫਰੈਂਡਸ, ਹੁਣ ਮੈਂ ਪੁੱਛੂੰਗੀ ਡੈਡੀ ਜੀ ਨੂੰ ਕਿਸ ਤਰ੍ਹਾਂ ਦੇ ਬਣੇ ਆ ਪਰੌਂਠੇ।
ਦਹੀਂ। Very good, very good, ਬਹੁਤ ਵਧੀਆ।
I hope ਤੁਹਾਨੂੰ ਵੀ ਇਹ ਆਲੂ ਵਾਲੇ ਪਰੌਂਠੇ ਦੀ ਰੈਸਪੀ ਪਸੰਦ ਆਈ ਹੋਗੀ। ਤੁਸੀਂ ਵੀ ਪਲੀਜ਼ ਇੱਕ ਵਾਰੀ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ। ਅਸੀਂ ਹੁਣ ਚੱਲੇ ਆ ਮਿੱਟੀ ਲੈਣ। ਅਸੀਂ ਬਣਾਉਣਾ ਆ ਘਰ ਚੁੱਲ੍ਹਾ ਤੇ ਉਹਦੇ ਲਈ ਚਾਹੀਦੀ ਸਾਨੂੰ ਮਿੱਟੀ। ਅਸੀਂ ਚੱਲੇ ਆ ਮਿੱਟੀ ਲੈਣ। ਫਰੈਂਡਸ, ਦੇਖੀਏ ਮੇਰੇ ਪਿੰਡ ਦੇ ਖੇਤ ਕਿੰਨੇ ਸੋਹਣੇ ਲੱਗਦੇ ਆ। ਹਲਕੀ ਹਲਕੀ ਠੰਡ ਤੇ ਸੂਰਜ ਦੀ ਰੋਸ਼ਨੀ, ਬਹੁਤ ਵਧੀਆ ਨਜ਼ਾਰਾ।
A few moments later.
ਅਸੀਂ ਹੁਣ ਮਿੱਟੀ ਨੂੰ ਭੇ ਲੈਂਦੇ ਆ।
ਅਗਲੇ ਹਫ਼ਤੇ ਮੈਂ ਚੁੱਲ੍ਹਾ ਬਣਾਉਣਾ ਆ, ਇਸ ਕਰਕੇ ਮੈਂ ਮਿੱਟੀ ਭੇਂ ਕੇ ਰੱਖ ਲੈਣੀ ਆ ਹੁਣੇ, ਕਿਉਂਕਿ ਫਿਰ ਮੈਂ ਸ਼ਾਮ ਨੂੰ ਮੈਨੂੰ ਟਾਈਮ ਹੋ ਜਾਂਦਾ ਆ, ਕਾਫੀ ਹਨੇਰਾ ਹੋ ਜਾਂਦਾ ਆ, ਫਿਰ ਸ਼ਾਮ ਨੂੰ ਮਿੱਟੀ ਨਹੀਂ ਭੇਂ ਹੁੰਦੀ ਹੈਗੀ। ਇਸ ਕਰਕੇ ਮੈਂ ਹੁਣੇ ਮਿੱਟੀ ਭੇਂ ਕੇ ਰੱਖ ਲੈਣੀ ਆ। ਅੱਜ ਛੁੱਟੀ ਸੀ ਮੈਨੂੰ, ਇਸ ਲਈ ਮੈਂ ਹੁਣੇ ਭੇਂ ਕੇ ਰੱਖ ਲੈਣੀ ਆ।
ਤੋ ਫਰੈਂਡਸ, ਜਦੋਂ ਮੈਂ ਇਸ ਤਰ੍ਹਾਂ ਮਿੱਟੀ ਭਿਗਾਉਂਦੀ ਸੀ ਤਾਂ ਮੈਨੂੰ ਆਪਣੇ ਬਚਪਨ ਦੀਆਂ ਗੱਲਾਂ ਯਾਦ ਆ ਗਈਆਂ। ਅਸੀਂ ਕਿਸ ਤਰ੍ਹਾਂ ਮਿੱਟੀ ਦੇ ਖਿਡੌਣੇ ਬਣਾਈਦੇ ਸੀ, ਉਹਨਾਂ ਨੂੰ ਸਕੂਲ ਲੈ ਕੇ ਜਾਣਾ, ਟੀਚਰਾਂ ਨੇ ਸਾਨੂੰ ਟਾਸਕ ਦੇਣੇ ਕਿ ਮਿੱਟੀ ਦੇ ਖਿਡੌਣੇ ਬਣਾ ਕੇ ਲਿਆਓ, ਕੌਣ ਬੈਸਟ ਬਣਾਉਂਦਾ ਆ। ਤੁਸੀਂ ਵੀ ਪਲੀਜ਼ ਮੈਨੂੰ ਕਮੈਂਟ ਕਰਕੇ ਦੱਸਿਓ, ਕੌਣ ਮਿੱਟੀ ਦੇ ਖਿਡੌਣਿਆਂ ਨਾਲ ਖੇਡਦਾ ਸੀ, ਮਿੱਟੀ ਨਾਲ ਕੌਣ ਖੇਡਦਾ ਹੁੰਦਾ ਸੀ।
ਫਰੈਂਡਸ, ਇਹ ਆ ਸਾਡੇ ਘਰ ਦੀਆਂ ਕਾਲੀਆਂ ਮਿਰਚਾਂ।
ਫਰੈਂਡਸ, ਅਸੀਂ ਇਸ ਨੂੰ ਕਾਲੀ ਮਿਰਚ, ਗੋਲ ਮਿਰਚ ਵੀ ਕਹਿੰਦੇ ਆ, ਕਿਉਂਕਿ ਗੋਲ ਗੋਲ ਲੱਗਦੀਆਂ ਆ। ਪਲੀਜ਼ ਤੁਸੀਂ ਵੀ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਇਸ ਮਿਰਚ ਨੂੰ ਤੁਸੀਂ ਕਿਸ ਨਾਮ ਨਾਲ ਪੁਕਾਰਦੇ ਆ। ਸੋ ਅਸੀਂ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। I hope ਤੁਹਾਨੂੰ ਇਹ ਮੇਰਾ ਬਲੌਗ ਪਸੰਦ ਆਊਗਾ। ਪਲੀਜ਼ ਮੇਰੇ ਇਸ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। Bye bye.